ਪੰਜਾਬ ਮੁਲਾਜ਼ਮ ਤੇ ਪੈਨਸ਼ਨਰਜ਼ ਸਾਂਝੇ ਮੋਰਚੇ ਤੇ ਜੰਗਲਾਤ ਵਿਭਾਗ ਦੇ ਕੱਚੇ ਦਿਹਾੜੀਦਾਰ ਵਰਕਰਾਂ ਨੂੰ ਰੈਗੂਲਰ ਕਰਨ ਲਈ ਦਿੱਤਾ ਮੰਗ ਪੱਤਰ। ਵਿਧਾਇਕ ਜੰਗੀ ਲਾਲ ਮਹਾਜਨ ਨੂੰ ਦਿੱਤਾ ਮੰਗ ਪੱਤਰ। ਪੰਜਾਬ ਮੁਲਾਜ਼ਮ ਤੇ ਪੈਨਸ਼ਨਰਜ਼ ਸਾਂਝੇ ਫਰੰਟ ਦੇ ਸੱਦੇ ਤੇ ਬਲਾਕ ਕਨਵੀਨਰਾਂ ਨਰਿੰਦਰ ਸਿੰਘ ਗੋਲੀ, ਮਨਜੀਤ ਸਿੰਘ, ਰਜਤ ਮਹਾਜਨ, ਸਤੀਸ਼ ਕੁਮਾਰ, ਕੰਵਰ ਰਕੇਸ਼, ਬਲਵਿੰਦਰ ਟਾਕ ਤੇ ਪਰਸਰਾਮ ਆਦਿ ਆਗੂਆਂ ਦੀ ਸਾਂਝੀ ਅਗਵਾਈ ਹੇਠ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਇੱਕ ਵਫਦ ਵੱਲੋਂ ਮੁਕੇਰੀਆਂ ਦੇ ਵਿਧਾਇਕ ਜੰਗੀ ਲਾਲ ਮਹਾਜਨ ਨੂੰ ਮੁੱਖ ਮੰਤਰੀ ਪੰਜਾਬ ਦੇ ਨਾਂ ਮੰਗ ਪੱਤਰ ਦਿੱਤਾ। ਇਸ ਮੌਕੇ ਉਪਰੋਕਤ ਆਗੂਆਂ ਨੇ ਪਿਛਲੇ ਲੰਬੇ ਸਮੇਂ ਤੋਂ ਲਟਕਦੀਆਂ ਮੰਗਾਂ ਸੰਬੰਧੀ ਬੋਲਦਿਆਂ ਛੇਵੇਂ ਤਨਖਾਹ ਕਮਿਸ਼ਨ ਦੀ ਸਿਫਾਰਿਸ਼ ਅਨੁਸਾਰ ਪੈਨਸ਼ਨ ਦੁਹਰਾਈ 2.59 ਗੁਣਾਂਕ ਨਾਲ ਕਰਨ, 1-1-2004 ਤੋਂ ਭਰਤੀ ਸਮੁੱਚੇ ਸਰਕਾਰੀ, ਅਰਧ ਸਰਕਾਰੀ, ਬੋਰਡ, ਕਾਰਪੋਰੇਸ਼ਨ, ਲੋਕਲ ਬਾਡੀਜ਼ ਤੇ ਸਹਿਕਾਰੀ ਅਦਾਰਿਆਂ ਦੇ ਮੁਲਾਜ਼ਮ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ, ਵੱਖ-ਵੱਖ ਵਿਭਾਗਾਂ, ਬੋਰਡਾਂ, ਕਾਰਪੋਰੇਸ਼ਨਾਂ, ਸੁਸਾਇਟੀਆਂ, ਕੇਂਦਰੀ ਸਕੀਮ ਤੇ ਲੋਕਲ ਬਾਡੀਜ਼ ਵਿੱਚ ਕੰਮ ਕਰਦੇ ਸਮੂਹ ਠੇਕਾ ਆਧਾਰਿਤ, ਡੇਲੀਵੇਜ, ਆਊਟਸੋਰਸ ਤੇ ਇਨਸਟਾਲਮੈਂਟ ਕਰਮਚਾਰੀਆਂ ਨੂੰ ਪੱਕੇ ਕਰਨ, ਪੁਨਰਗਠਨਾਂ ਦੇ ਨਾਂ ਤੇ ਵੱਖ-ਵੱਖ ਵਿਭਾਗਾਂ ਵਿੱਚੋਂ ਖਤਮ ਕੀਤੀਆਂ ਹਜ਼ਾਰਾਂ ਅਸਾਮੀਆਂ ਬਹਾਲ ਕਰਦਿਆਂ ਰੈਗੂਲਰ ਭਰਤੀ ਕੀਤੀ ਜਾਵੇ। ਮਿਡ ਡੇ ਮੀਲ ਵਰਕਰਾਂ, ਆਂਗਣਵਾੜੀ, ਆਸ਼ਾ ਵਰਕਰ ਤੇ ਫੈਸਿਲਿਟੇਟਰਾਂ ਨੂੰ ਮਾਣਯੋਗ ਸਰਵ ਉੱਚ ਅਦਾਲਤ ਦੇ ਬਰਾਬਰ ਕੰਮ ਬਰਾਬਰ ਤਨਖਾਹ ਦੇ ਫੈਸਲੇ ਨੂੰ ਲਾਗੂ ਕਰਦਿਆਂ ਪੱਕੇ ਕਰਨ ਤੇ ਛੇਵੇਂ ਤਨਖਾਹ ਕਮਿਸ਼ਨ ਵੱਲੋਂ ਨਿਰਧਾਰਤ ਘੱਟੋ-ਘੱਟ 18,000 ਰੁਪਏ ਮਹੀਨਾ ਤਨਖਾਹ ਦੇਣ, 1-1-2016 ਨੂੰ ਬਣਦਾ 125% ਮਹਿੰਗਾਈ ਭੱਤਾ ਜੋੜ ਕੇ ਤਨਖਾਹ ਤੇ ਪੈਨਸ਼ਨ ਦੁਹਰਾਈ ਕਰਨ ਤੇ ਬਕਾਏ ਨਕਦ ਰੂਪ ਵਿੱਚ ਦੇਣ, ਮੈਡੀਕਲ ਭੱਤਾ 2000 ਰੁਪਏ ਪ੍ਰਤੀ ਮਹੀਨਾ ਕਰਨ, ਸੋਧਨ ਦੇ ਨਾਂ ਤੇ ਬੰਦ ਕੀਤੇ ਸਮੁੱਚੇ ਭੱਤੇ 2.25 ਦੇ ਗੁਣਾਂਕ ਨਾਲ ਵਾਧਾ ਕਰਕੇ ਬਹਾਲ ਕਰਨ, ਟਰੇਡ ਯੂਨੀਅਨ ਅਧਿਕਾਰਾਂ ਨੂੰ ਕੁਚਲਣ ਵਾਲਾ 1-1-2020 ਦਾ ਮਾਰੂ ਪੱਤਰ ਵਾਪਸ ਲੈਣ ਤੇ ਸੰਘਰਸ਼ਾਂ ਦੌਰਾਨ ਵੱਖ-ਵੱਖ ਥਾਵਾਂ ਤੇ ਦਰਜ ਕੀਤੇ ਝੂਠੇ ਪੁਲਿਸ ਕੇਸ ਰੱਦ ਕਰਨ ਆਦਿ ਦੀ ਮੰਗ ਕੀਤੀ। ਵਿਧਾਇਕ ਜੰਗੀ ਲਾਲ ਮਹਾਜਨ ਨੇ ਵਫਦ ਨੂੰ ਭਰੋਸਾ ਦਿੱਤਾ ਕਿ ਉਹ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਪ੍ਰਮੁੱਖਤਾ ਨਾਲ ਚੁੱਕਣਗੇ। ਇਸ ਮੌਕੇ ਜੰਗਲਾਤ ਵਿਭਾਗ ਦੇ ਕੱਚੇ ਦਿਹਾੜੀਦਾਰ ਵਰਕਰਾਂ ਰੈਗੂਲਰ ਕਰਨ ਮੁਕੇਰੀਆਂ ਵਿਧਾਇਕ ਜੰਗੀ ਲਾਲ ਮਹਾਜਨ ਨੂੰ ਦਿੱਤੇ ਹੋਏ ਮੰਗ ਪੱਤਰ ਰਾਹੀਂ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੇ 2023 ਦੇ ਇਸ ਐਕਟ ਵਿੱਚ ਜੰਗਲਾਤ ਵਿਭਾਗ ਦੇ ਅਨਪੜ੍ਹ ਵਰਕਰ ਕਵਰ ਨਹੀਂ ਹੋ ਰਹੇ, ਜਦਕਿ ਇਹ ਵਰਕਰ ਪਿਛਲੇ 25 ਸਾਲ ਤੋਂ ਆਪਣੇ ਕੰਮ ਨੂੰ ਬਾਖੂਬੀ ਕਰਦੇ ਆ ਰਹੇ ਹਨ। ਉਹਨਾਂ ਨੂੰ ਦਰੁਸਤ ਕੀਤਾ ਜਾਵੇ ਤੇ ਅੱਤ ਦੀ ਮਹਿੰਗਾਈ ਦੇ ਹਿਸਾਬ ਨਾਲ ਵਣ ਵਿਭਾਗ ਦੇ ਕੱਚੇ ਕਾਮਿਆਂ ਦੀ 10,890 ਪ੍ਰਤੀ ਮਹੀਨਾ ਤਨਖਾਹ ਤੋਂ ਘੱਟ ਤੋਂ ਘੱਟ 26,000 ਪ੍ਰਤੀ ਮਹੀਨਾ ਕੀਤੀ ਜਾਵੇ। ਜੰਗਲਾਤ ਵਰਕਰਾਂ ਨੂੰ ਜੀਵਨ ਬੀਮੇ ਦੀ ਸੁਵਿਧਾ, ਬਣਦੀ ਛੁੱਟੀ ਤੇ ਸਹੂਲਤ ਦਿੱਤੀ ਜਾਵੇ। ਇਸ ਮੌਕੇ ਤੇ ਡੈਮੋਕ੍ਰੇਟਿਕ ਜੰਗਲਾਤ ਮੁਲਾਜ਼ਮ ਯੂਨੀਅਨ ਰੇਂਜ ਮੁਕੇਰੀਆਂ ਦੇ ਪ੍ਰਧਾਨ ਬਲਵੀਰ ਕੁਮਾਰ, ਰੇਂਜ ਹਰਦੇਵ ਸਿੰਘ, ਜਨਰਲ ਸਕੱਤਰ ਰਮਨ ਕੁਮਾਰ, ਅਮਨ ਕੁਮਾਰ, ਸ਼ਿਵ ਦਿਆਲ, ਕੁਲਦੀਪ ਕੁਮਾਰ, ਬੁੱਧ ਰਾਜ, ਕਰਨ ਸਿੰਘ, ਮਦਨ ਗੋਪਾਲ, ਮਹਿੰਦਰਪਾਲ ਕੁਮਾਰ, ਵਰਿੰਦਰ, ਪੁਰਾਣੀ ਪੈਨਸ਼ਨ ਬਹਾਲ ਕੁਮਾਰ, ਲਵਪ੍ਰੀਤ, ਪਰਮਜੀਤ ਤੇ ਪੁਰਾਣੀ ਪੈਨਸ਼ਨ ਬਹਾਲ ਸੰਘਰਸ਼ ਕਮੇਟੀ ਤੋਂ ਕਰਨਵੀਰ, ਇੰਦਰ, ਸੁਖਜੀਤ ਸਿੰਘ ਉਡਰਾ ਆਦਿ ਮੌਜੂਦ ਹਨ।
ਪੰਜਾਬ ਮੁਲਾਜ਼ਮ ਸਾਂਝਾ ਫਰੰਟ ਦੇ ਇੱਕ ਸੱਦੇ ਹੇਠ ਜਿਹੜਾ ਹੈ ਵਿਧਾਇਕਾਂ ਨੂੰ ਅਸੀਂ ਜਿਹੜੇ ਮੰਗ ਪੱਤਰ ਦੇਣ ਅਸੀਂ ਆਏ ਹਾਂ। ਸਾਡਾ ਜਿਹੜਾ ਹੈ ਪੁਰਾਣੀ ਪੈਨਸ਼ਨ ਜਿਹੜਾ 18 ਨਵੰਬਰ 2022 ਨੂੰ ਅਧੂਰਾ ਨੋਟੀਫਿਕੇਸ਼ਨ ਕੀਤਾ ਸੀ, ਅਸੀਂ ਉਹਦਾ ਜਿਹੜਾ ਹੈ ਵਿਰੋਧ ਕਰਨ ਲਈ ਜਿਹੜਾ ਹੈ ਸਰਕਾਰ ਦਾ ਵਿਰੋਧ ਕਰ ਰਹੇ ਹਾਂ। ਅਸੀਂ ਜਿਹੜਾ ਹੈ ਉਹਦੇ ਸੰਬੰਧੀ ਆਏ ਹਾਂ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਪ੍ਰਸ਼ਨ ਪੁੱਛਿਆ ਜਾਏ ਕਿ ਜਿਹੜਾ ਹੈ ਸਾਡੀ ਜਿਹੜੀ ਹੈ SOP ਕਦੋਂ ਜਾਰੀ ਹੋਣੀ ਹੈ ਔਰ ਸਾਡੇ ਪੈਨਸ਼ਨਰ ਸਾਥੀਆਂ ਨੂੰ ਜਿਹੜਾ ਹੈ ਜਿਹੜੀ ਪੇ ਫਿਕਸੇਸ਼ਨ, ਜਿਹੜਾ ਪੇ ਕਮਿਸ਼ਨ ਦਾ ਪਿਛਲਾ ਜਿਹੜੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਜਾਣ ਤੇ ਜਿਹੜਾ ਏਰੀਅਰ ਹੈ DA ਦਾ ਏਰੀਅਰ ਹੈ ਜਿਹੜਾ, ਉਹਨੂੰ ਜਿਹੜਾ ਹੈ ਉਹ ਜਾਰੀ ਕੀਤਾ ਜਾਏ। ਸਰਕਾਰ ਜਿਹੜਾ ਹੈ ਉਹ ਸਬਜ਼ ਬਾਗ ਦਿਖਾ ਰਹੀ ਹੈ ਕਿ ਅਸੀਂ 2029 ਤੱਕ ਜਿਹੜੇ ਆ ਤੁਹਾਨੂੰ ਆਪਣਾ ਜਿਹੜਾ ਬਕਾਇਆ ਦਿਆਂਗੇ, ਪਰ ਉਹ ਜਿਹੜਾ ਇੱਕ ਜਿਹੜਾ ਹੈ ਦਿਖਾਵਾ ਹੈ। ਜਿੱਦਾਂ ਸਰਕਾਰ ਨੇ ਉਸ ਵੇਲੇ ਝੂਠ ਬੋਲਿਆ 36,000 ਕੱਚੇ ਮੁਲਾਜ਼ਮ ਪੱਕੇ ਕਰਨ ਦਾ, ਹੁਣ ਵੀ ਸਰਕਾਰ ਇਸੇ ਤਰ੍ਹਾਂ ਹੀ ਝੂਠ ਬੋਲ ਰਹੀ ਹੈ। ਤੇ ਸਾਥੀਓ, ਅਸੀਂ ਜਿਹੜਾ ਸਾਡੀ ਇੱਕੋ ਹੀ ਮੰਗ ਹੈ ਕਿ ਜਿਹੜੀ ਇਹ SOP ਜਾਰੀ ਕੀਤੀ ਜਾਏ ਪੁਰਾਣੀ ਪੈਨਸ਼ਨ ਬਹਾਲੀ ਦੀ ਤੇ ਪੈਨਸ਼ਨਰ ਸਾਥੀਆਂ ਦੀਆਂ ਜਿਹੜੀਆਂ ਪੇ ਕਮਿਸ਼ਨ, DA ਦੀਆਂ ਜਿਹੜੀਆਂ ਤਰੁੱਟੀਆਂ ਉਹਨਾਂ ਨੂੰ ਦੂਰ ਕੀਤਾ ਜਾਏ ਤੇ ਇਹੀ ਸਾਡੀ ਮੰਗ ਹੈ। ਧੰਨਵਾਦ ਜੀ।
ਜ਼ਿਲ੍ਹਾ ਪ੍ਰਧਾਨ, ਪੰਜਾਬ ਪੈਨਸ਼ਨ ਵੈਲਫੇਅਰ ਯੂਨੀਅਨ Hoshiarpur. ਸਾਡਾ ਅੱਜ ਪ੍ਰੋਗਰਾਮ ਜੋ ਸੀ, ਉਹ ਇਹ MLA ਸਾਹਿਬ ਨੂੰ ਜੋ ਸਾਡੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਆਦੇਸ਼ ਸੀਗਾ ਕਿ ਆਪਣੀਆਂ ਮੰਗਾਂ ਦਾ ਜੋ ਮੈਮੋਰੈਂਡਮ ਹੈ, ਉਹ ਕੰਸਰਨਡ ਆਪਣੇ ਜਿਹੜੇ MLAs ਆ ਉਹਨਾਂ ਨੂੰ ਦੇਣਾ। ਅੱਜ ਅਸੀਂ ਉਹ ਦੇਣ ਵਾਸਤੇ MLA ਸਾਹਿਬ ਨੂੰ ਆਏ ਹਾਂ। ਅਸੀਂ ਆਪਣੇ ਜੋ ਦੁੱਖ ਤਕਲੀਫਾਂ ਹੈ ਉਹਨਾਂ ਨੂੰ ਦੱਸੀਆਂ, ਆਪਣੀਆਂ ਮੰਗਾਂ ਦੱਸੀਆਂ। ਸਾਡੀ ਕੋਈ ਨਵੀਂ ਮੰਗ ਨਹੀਂ, ਪੁਰਾਣੀਆਂ ਹੀ ਮੰਗਾਂ ਸਾਡੀਆਂ ਚੱਲਦੀਆਂ ਆ ਰਹੀਆਂ। ਸਾਡੀ ਪੈਨਸ਼ਨਰ ਦੀ ਇੱਕ ਮੰਗ ਹੈ ਜਿਹੜੀ ਬਾਕੀ ਮੁਲਾਜ਼ਮਾਂ ਨਾਲੋਂ ਵੱਖਰੀ ਹੈ, ਉਹ ਇਹ ਹੈ ਕਿ ਛੇਵੇਂ ਤਨਖਾਹ ਕਮਿਸ਼ਨ ਨੇ ਇਹ ਰਿਕਮੈਂਡ ਕੀਤਾ ਹੋਇਆ ਹੈ ਕਿ 2.59 ਦੇ ਹਿਸਾਬ ਨਾਲ ਸਾਡਾ ਗੁਣਾਂਕ ਜਿਹੜਾ ਹੈ, ਉਹਦੇ ਨਾਲ ਸਾਡੀ ਜਿਹੜੀ ਹੈ ਉਹ ਪੈਨਸ਼ਨ ਦੀ ਰਿਵੀਜ਼ਨ ਕੀਤੀ ਜਾਵੇ ਔਰ ਜਾਂ ਨੋਸ਼ਨਲ ਫਿਕਸੇਸ਼ਨ ਦੇ ਹਿਸਾਬ ਨਾਲ ਸਾਡੀ ਜਿਹੜੀ ਹੈ ਉਹ ਫਿਕਸੇਸ਼ਨ ਕੀਤੀ ਜਾਵੇ। ਸਰਕਾਰ ਨੇ 1/1/16 ਤੋਂ ਬਾਅਦ ਜਿਹੜੇ ਪੈਨਸ਼ਨਰ ਬਣੇ, ਉਹਨਾਂ ਨੂੰ ਤਾਂ ਉਹ ਦੇ ਦਿੱਤਾ, ਲੇਕਿਨ 1-1-16 ਤੋਂ ਪਹਿਲਾਂ ਵਾਲੇ ਜਿਹੜੇ ਹੈ, ਉਹਨਾਂ ਨੂੰ ਉਹ ਨਹੀਂ ਦਿੱਤਾ ਗਿਆ। ਸਾਡੀ ਮੰਗ ਹੈ ਕਿ ਉਹ ਦਿੱਤੀ ਜਾਵੇ। ਇਸ ਤੋਂ ਇਲਾਵਾ ਜਿਹੜਾ ਸੈਂਟਰ ਹੈ, ਉਹਦੇ ਮੁਲਾਜ਼ਮਾਂ ਨੂੰ ਪਹਿਲੇ 52% ਡੀਏ ਮਿਲਦਾ ਸੀ, ਹੁਣ ਅੱਜ ਤੋਂ ਉਹਨਾਂ ਨੂੰ 54% ਹੋ ਗਿਆ, ਲੇਕਿਨ ਅਸੀਂ 42% ਦੇ ਉੱਤੇ ਬੈਠੇ ਹੋਏ ਹਾਂ। ਸਾਨੂੰ 12% ਜਿਹੜਾ ਹੈ ਉਹ ਘੱਟ ਮਿਲ ਰਿਹਾ ਹੈ। ਸਾਡੀ ਮੰਗ ਹੈ ਵੀ ਸਾਨੂੰ ਉਹ ਜਿਹੜੀਆਂ ਸਾਡੀਆਂ ਡੀਏ ਦੀਆਂ ਕਿਸ਼ਤਾਂ ਬਕਾਇਆ ਰਹਿੰਦੀਆਂ, ਉਹ ਦਿੱਤੀਆਂ ਜਾਣ ਔਰ ਉਹਨਾਂ ਦਾ ਜਿੱਥੋਂ ਤੋਂ ਜਿਸ ਜਿਸ ਡੇਟ ਤੋਂ ਉਹਨਾਂ ਦਾ ਬਕਾਇਆ ਬਣਦਾ ਹੈ, ਉਹ ਬਕਾਇਆ ਦਿੱਤਾ ਜਾਵੇ। ਬਕਾਏ ਬਾਰੇ ਇਹਨਾਂ ਨੇ ਇੱਕ ਨਵਾਂ ਹੀ ਹੁਣ ਕੱਢ ਲਿਆ ਪ੍ਰੋਗਰਾਮ ਕਿ ਉਹ ਨੋਟੀਫਿਕੇਸ਼ਨ ਕਰ ਦਿੱਤੀ ਹੈ ਕਿ ਅਸੀਂ ਉਹ ਜੀ ਕਿਸ਼ਤਾਂ 'ਚ ਦਿਆਂਗੇ। ਜਿਹੜੇ 85 ਸਾਲ ਤੋਂ ਉੱਪਰ ਮੁਲਾਜ਼ਮ ਪੈਨਸ਼ਨਰ ਤੇ ਪੈਨਸ਼ਨਰ ਹੈ, ਉਹਦਾ ਵਰਗੀਕਰਨ ਕਿੱਦਾਂ ਕੀਤਾ ਜਾ ਸਕਦਾ? ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਔਰ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਨੂੰ ਆਪਣੇ ਜਿਹੜਾ ਹੈ ਆਰਡਰ ਹੈ, ਜਿਹੜਾ ਨੋਟੀਫਿਕੇਸ਼ਨ ਹੈ, ਇਹਨੂੰ ਰੱਦ ਕਰਕੇ ਨਵੇਂ ਸਿਰੇ ਤੋਂ ਯਕਮੁਸ਼ਤ ਸਾਰੇ ਪੈਨਸ਼ਨਰ ਨੂੰ, ਮੁਲਾਜ਼ਮਾਂ ਨੂੰ ਜਿਹੜਾ ਹੈ ਉਹ ਜਿਹੜਾ ਬਕਾਇਆ ਉਹ ਦਿੱਤਾ ਜਾਵੇ। ਇਸ ਤੋਂ ਇਲਾਵਾ ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਜੋ ਇਹਨਾਂ ਨੇ ਵਾਅਦਾ ਕੀਤਾ ਹੋਇਆ ਉਹਦੇ ਮੁਤਾਬਕ, ਕਿਉਂਕਿ ਜਿਹੜੇ ਕਹਿੰਦੇ ਅਸੀਂ ਕੋਈ ਪੱਕੇ ਕਰਤੇ, ਬਿਲਕੁਲ ਪੱਕੇ ਨਹੀਂ ਕੀਤੇ, ਝੂਠ ਬੋਲਦੇ ਆ। ਉਹਨਾਂ ਨੂੰ ਸਿਰਫ 58 ਸਾਲ ਦੀ ਉਮਰ ਤੱਕ ਇਹਨਾਂ ਨੇ ਰਿਲੀਵ ਨਹੀਂ ਕਰਨਾ, ਬਾਕੀ ਉਹਨਾਂ ਨੂੰ ਕੋਈ ਸਰਵਿਸ ਬੈਨੀਫਿਟ ਨਹੀਂ ਦੇਣਾ। ਸਾਡੀ ਮੰਗ ਹੈ ਵੀ ਉਹਨਾਂ ਨੂੰ ਜੋ ਸਹੀ ਮਾਇਨਿਆਂ ਦੇ ਵਿੱਚ ਰੈਗੂਲਰ ਕੀਤਾ ਜਾਵੇ। ਪੁਰਾਣੀ ਪੈਨਸ਼ਨ ਸਕੀਮ ਸਾਡੀ ਬਹੁਤ ਚਿਰ ਤੋਂ ਮੰਗ ਹੈ ਕਿ ਮੁਲਾਜ਼ਮ ਆਪਣਾ 30, 35, 38, 40 ਸਾਲ ਆਪਣਾ ਜਿਹੜਾ ਜੀਵਨ ਦਾ ਜਿਹੜਾ ਅਹਿਮ ਮਤਲਬ ਟਾਈਮ ਹੈ, ਉਹ ਸਰਵਿਸ ਕਰਦਾ ਹੈ। ਉਸ ਤੋਂ ਬਾਅਦ ਉਹਦਾ ਹੱਕ ਬਣਦਾ ਹੈ ਕਿ ਉਹਨੂੰ ਮਤਲਬ ਜਿਹੜਾ ਹੈ ਉਹ ਉਹਦੇ ਗੁਜ਼ਾਰੇ ਵਾਸਤੇ, ਉਹਦੇ ਬੁਢੇਪੇ ਵਾਸਤੇ, ਉਹਦੀ ਸਹਾਇਤਾ ਦੇ ਵਾਸਤੇ ਜਿਹੜਾ ਹੈ ਉਹ ਦਿੱਤਾ ਜਾਵੇ। ਇਸ ਕਰਕੇ ਸਾਡੀ ਮੰਗ ਹੈ ਕਿ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਜਿਹੜਾ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਕੀਤਾ ਸੀ, ਉਹਨੂੰ ਸਹੀ ਮਾਇਨਿਆਂ ਦੇ ਵਿੱਚ ਜਿਹੜਾ ਹੈ ਆਰਡਰ ਕਰਕੇ ਲਾਗੂ ਕੀਤਾ ਜਾਵੇ, ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ। ਜਿੰਨੇ ਭੱਤੇ ਇਹਨਾਂ ਨੇ ਬੰਦ ਕੀਤੇ ਹੋਏ ਹੈ ਮੁਲਾਜ਼ਮਾਂ ਦੇ, ਉਹ ਸਾਰੇ ਭੱਤੇ ਜਿਹੜੇ ਹੈ ਉਹ ਜਾਰੀ ਕੀਤੇ ਜਾਣ। ਇਸ ਤੋਂ ਇਲਾਵਾ ਜਿਹੜੇ ਆਪਣੇ ਫੈਸਿਲੀਟੇਟਰ ਹੈ ਜਾਂ ਜਿਹੜੇ ਆਸ਼ਾ ਵਰਕਰ ਹੈ ਜਾਂ ਜਿਹੜੇ ਉਹ ਇਹਨਾਂ ਨੇ ਵਾਅਦਾ ਕੀਤਾ ਹੋਇਆ ਵੀ ਉਹਨਾਂ ਦੀਆਂ ਜਿਹੜੇ ਮਾਣ ਭੱਤੇ ਆ ਉਹ ਦੂਣੇ ਕਰਤੇ ਜਾਣਗੇ, ਪਰ ਨਹੀਂ ਕੀਤਾ ਹਾਲੇ ਤਾਈਂ। ਉਹਨਾਂ ਜਿਹੜੇ ਮਾਣ ਭੱਤੇ ਵਾਲੇ ਕਰਮਚਾਰੀ ਹੈ, ਉਹਨਾਂ ਨੂੰ ਵੀ ਜਿਹੜਾ ਹੈ ਉਹਨਾਂ ਦਾ ਜੋ ਵੀ ਉਹਨਾਂ ਦਾ ਗੁਜ਼ਾਰੇ ਜੋਗਾ ਉਹਨਾਂ ਨੂੰ ਘੱਟੋ ਘੱਟ ਜਿਹੜਾ ਹੈ ਉਹਨਾਂ ਦਾ ਜਿਹੜਾ ਮਾਣ ਭੱਤਾ ਉਹ ਦਿੱਤਾ ਜਾਵੇ। ਔਰ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਸਾਡੀਆਂ ਹੋਰ ਵੀ ਜਿਹੜੀਆਂ ਆਪਣੇ ਮੰਗ ਪੱਤਰ ਦੇ ਵਿੱਚ ਦਿੱਤੀਆਂ, ਅਸੀਂ ਜਿੱਥੇ ਮੈਂ ਆਪਣੀਆਂ ਮੰਗਾਂ ਦਾ ਉਲੇਖ ਕੀਤਾ ਹੈ, ਉੱਥੇ ਨਾਲ ਹੀ ਜਿਹੜਾ ਇਹਨਾਂ ਨੇ ਪੈਨਸ਼ਨਰਜ਼ ਨੂੰ ਵਰਗੀਕਰਨ ਕਰਕੇ ਜਿਹੜਾ ਏਰੀਅਰ ਆ ਦੇਣ ਦਾ, ਉਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਉਸ ਨੋਟੀਫਿਕੇਸ਼ਨ ਦੀਆਂ ਅੱਜ ਹੀ ਅਸੀਂ ਕਾਪੀਆਂ ਵੀ ਜਿਹੜੀਆਂ ਉਹ ਸਾੜ ਕੇ ਆਪਣੇ ਰੋਸ ਦਾ ਪ੍ਰਦਰਸ਼ਨ ਕਰਾਂਗੇ। ਅਸੀਂ ਬਕਾਇਦਾ ਉਹਨੂੰ ਕਿਸੇ ਤਰ੍ਹਾਂ ਵੀ ਐਕਸੈਪਟ ਨਹੀਂ ਕਰਾਂਗੇ। ਧੰਨਵਾਦ।
ਤੁਸੀਂ ਅੱਜ ਜਿਹੜਾ ਮੰਗ
ਹਾਂਜੀ, ਐਮਐਲਏ ਸਾਹਿਬ ਨੇ ਸਾਨੂੰ ਕਿਹਾ ਵੀ ਮੈਂ ਜਿਹੜਾ ਆਪਣਾ ਵਿਧਾਨ ਸਭਾ ਦਾ ਸੈਸ਼ਨ ਹੈ, ਉਸ ਦੇ ਵਿੱਚ ਮੈਂ ਬਕਾਇਦਾ ਇਹ ਸਾਰਾ, ਕਿਉਂਕਿ ਕੋਈ ਨਵੀਂ ਗੱਲ ਨਹੀਂ, ਉਹਨਾਂ ਨੂੰ ਮੈਂ ਤਾਂ ਇਹ ਪੁੱਟ ਕਰਾਂਗਾ ਵੀ ਜੋ ਕੁਝ ਤੁਸੀਂ ਇਹਨਾਂ ਨਾਲ ਮੰਨਿਆ ਹੋਇਆ ਹੈ, ਉਹ ਇਹਨਾਂ ਦੇ ਉੱਤੇ ਲਾਗੂ ਕੀਤਾ ਜਾਵੇ ਹਰ ਤਰ੍ਹਾਂ ਨਾਲ। ਸਾਡੇ ਉਹਨਾਂ ਨੇ ਜਿਹੜਾ ਮੰਗ ਪੱਤਰ ਹੈ, ਉਹਦੀ ਪ੍ਰੌੜਤਾ ਕੀਤੀ ਹੈ ਔਰ ਅਸੀਂ ਆਸ ਕਰਦੇ ਹਾਂ ਵੀ ਉਹ ਸਾਡੀ ਮੰਗ ਬਹੁਤ ਚੰਗੀ ਤਰ੍ਹਾਂ ਪੁੱਟ ਕਰਨਗੇ। ਧੰਨਵਾਦ।
ਹਾਂਜੀ, ਮੈਂ ਡੈਮੋਕਰੇਟ ਜੰਗਲਾਤ ਮੁਲਾਜ਼ਮ ਯੂਨੀਅਨ ਦਾ ਡਿਵੀਜ਼ਨ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਹੋਣ ਦੇ ਨਾਤੇ ਇੱਥੇ ਆਇਆ ਹਾਂ। ਜੰਗਲਾਤ ਵਿਭਾਗ 'ਚ ਅਸੀਂ 25-25 ਸਾਲਾਂ ਤੋਂ ਕੰਮ ਕਰ ਰਹੇ ਹਾਂ, ਪਰ ਸਾਡੀ ਜਿਹੜੀ ਤਨਖਾਹ ਆ ਉਹ ਮਾਤਰ 10,000 ਹੈ, ਜਿਹਦੇ ਨਾਲ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੈ। ਅਤੇ ਸਾਡੀ ਇਹ ਮੰਗ ਹੈ ਕਿ ਜਿਹੜੀ ਤਨਖਾਹ ਆ ਉਹ ਘੱਟੋ ਘੱਟ 18,000 ਕੀਤੀ ਜਾਵੇ, ਤਾਂ ਕਿ ਮਹਿੰਗਾਈ ਦੇ ਦੌਰਾਨ ਸਾਡਾ ਘਰ ਦਾ ਗੁਜ਼ਾਰਾ ਜਿਹੜਾ ਸਹੀ ਤਰੀਕੇ ਨਾਲ ਚੱਲੇ। ਅਤੇ ਸਾਡੇ ਮੁਲਾਜ਼ਮ ਵਰਕਰਾਂ ਦਾ ਕੋਈ ਮੈਡੀਕਲ ਨਹੀਂ ਹੁੰਦਾ, ਉਹ ਮੈਡੀਕਲ ਮਨਜ਼ੂਰ ਕੀਤਾ ਜਾਵੇ। ਅਤੇ ਇਸ ਦੇ ਨਾਲ ਹੀ ਸਾਨੂੰ ਮਤਲਬ ਕਿ 26 ਦੀ ਬਜਾਏ 30 ਦਿਨ ਗਿਣੇ ਜਾਣ। ਸਾਡੇ ਰਿਕਾਰਡ ਦੇ ਵਿੱਚ ਵੀ ਪ੍ਰੋਬਲਮ ਆਉਂਦੀਆਂ ਨੇ ਅਤੇ ਸਾਡੇ ਜਿਹੜੀਆਂ ਜੰਗਲਾਤ ਦੀਆਂ ਹੋਰ ਵੀ ਮਤਲਬ ਬੇਸਿਕ ਸਮੱਸਿਆ ਹੈਗੀਆਂ, ਸਾਡਾ ਜਿਹੜਾ ਰਿਕਾਰਡ ਉਹ ਮੇਨਟੇਨ ਨਹੀਂ ਕੀਤਾ ਜਾ ਰਿਹਾ। ਅਤੇ ਸਾਡੀ ਮੰਗ ਹੈ ਕਿ ਸਾਡੀ ਜਿਹੜੀ ਤਨਖਾਹ ਆ ਉਹਦੇ ਵਿੱਚ ਮਾਤਰ 2 ਰੁਪਏ 96 ਰੁਪਈਏ ਵਧਾਏ, ਪੈਸੇ ਵਧਾਏ ਆ, ਮਾਤਰ 2.75 ਰੁਪਏ ਵਧੇ ਆ। ਅਤੇ ਜਦ ਕਿ ਇਹਨਾਂ ਮੰਤਰੀਆਂ ਦੀ, ਐਮਐਲਏ ਦੀ ਤਨਖਾਹ 3-3 ਲੱਖ ਰੁਪਈਆ ਹੋ ਗਈ ਹੈ। ਸਾਡੀ ਇਹ ਸਰਕਾਰ ਕੋਲ ਮੰਗ ਹੈ ਕਿ ਸਾਡੀ ਤਨਖਾਹ ਜਿਹੜੀ ਵਧਾਈ ਜਾਵੇ। ਧੰਨਵਾਦ।
ਜੋ ਤੁਹਾਨੂੰ ਅੱਜ ਮੁਲਾਜ਼ਮਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤੇ ਇੱਕੋ ਹੀ ਗੱਲ ਕਹਿਣਾ ਕਿ ਮੁਲਾਜ਼ਮ ਇਹ ਸਾਰੇ ਸਾਡੇ ਆਪਣੇ ਆ, ਲੇਕਿਨ ਇਹ ਪਿਛਲੀ ਵਾਰੀ ਚੁਣਾਵਾਂ ਦੇ ਵਿੱਚ ਬਹਿਕ ਗਏ, ਗਲਤ ਦਲਾਸਿਆਂ ਦੇ ਵਿੱਚ ਸਾਰੇ ਆ ਗਏ। ਲੇਕਿਨ ਜਿਸ ਵੇਲੇ ਵਿਅਕਤੀ ਦੀ ਪਹਿਚਾਣ ਹੁੰਦੀ ਹੈ ਨਾ, ਉਸ ਵੇਲੇ ਬੰਦਾ ਮੁੜ ਜਾਂਦਾ ਉੱਥੋਂ, ਕਿਉਂਕਿ ਉਹਨਾਂ ਦਾ ਕੰਮ ਹੀ ਇਹੀ ਸੀ ਕਿ ਅਸੀਂ ਝੂਠ ਪਰੋਸਣਾ ਹੈ ਔਰ ਝੂਠ ਨੂੰ ਇੱਦਾਂ ਪਰੋਸਣਾ ਹੈ ਕਿ ਜਿੱਦਾਂ ਬਿਲਕੁਲ ਸੱਚ ਲੱਭੇ। ਇਹਦੇ ਵਿੱਚ ਇਹ ਫਸ ਗਏ। ਇਹ ਛੇਵੇਂ ਵਿੱਤ ਕਮਿਸ਼ਨ ਦੀ ਗੱਲ ਕਰਦੇ ਹੋ, ਉਹ ਸੈਂਟਰ ਗੌਰਮੈਂਟ ਨੇ ਸੱਤਵਾਂ ਵੀ ਦੇ ਦਿੱਤਾ। ਹੱਲੇ ਇਹਦੇ ਛੇਵੇਂ 'ਚ ਹੀ ਫਸੇ ਆ ਤੇ ਸੱਤਵਾਂ ਕਦੋਂ ਮਿਲੂਗਾ? ਅੱਛਾ, ਅੱਠਵਾਂ ਅਨਾਉਂਸ ਵੀ ਹੋ ਗਿਆ। ਫਿਰ ਮੇਰਾ ਮਤਲਬ ਉਹਨਾਂ ਕੋਲ ਤਾਂ ਹੋਣੀਆਂ ਨਹੀਂ ਪੂਰੀਆਂ। ਦੇਖੋ, ਅਸੀਂ ਤਾਂ ਸਾਫ਼ ਗੱਲ ਕਹਿੰਦੇ ਆ ਕਿ ਉਹਨਾਂ ਦੀ ਜਿਹੜੀ ਪਾਲਿਸੀ ਹੋਰ ਆ, ਸਾਡੀ ਹੋਰ ਆ।
ਅਸੀਂ RSS ਦੀ ਵਿੱਚ ਟ੍ਰੇਨਿੰਗ ਲਈ ਦੀ ਹੈ। ਸਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਇਹ ਕਿ ਦੇਸ਼ ਵਾਸਤੇ ਸੋਚੋ ਤੇ ਬੋਲੋ, ਕਿ ਤੁਸੀਂ ਆਪਣੀ ਜੇਬ ਚੋਂ ਦੇਸ਼ ਵਾਸਤੇ ਕੀ ਅਰਪਣ ਕਰ ਸਕਦੇ ਹੋ। ਇਹ ਨਹੀਂ ਸਿਖਾਇਆ ਜਾਂਦਾ ਕਿ ਦੇਸ਼ ਨੂੰ ਲੁੱਟ ਕਿੱਦਾਂ ਸਕਦੇ ਹੋ। ਇਸ ਕਰਕੇ ਅਸੀਂ ਤਾਂ ਹੱਲੇ ਵੀ ਉੱਥੇ ਖੜ੍ਹੇ ਹਾਂ। 3 ਸਾਲ ਹੋ ਗਏ MLA ਬਣਿਆਂ ਨੂੰ। ਅਸੀਂ ਬਿਲਕੁਲ, ਸਾਨੂੰ ਕੋਲ ਬੜੇ ਬੰਦੇ ਖਰੀਦਣ ਵਾਲੇ ਆਏ, ਪਰ ਅਸੀਂ ਖਰੀਦੇ ਨਹੀਂ ਗਏ। ਸਾਨੂੰ ਇਹ ਵੀ ਪਤਾ ਹੈ ਕਿ ਉਮਰ ਮੇਰੀ ਇਸ ਵੇਲੇ ਸਾਢੇ 77 ਸਾਲ ਦੀ ਹੋ ਗਈ ਆ ਤੇ ਚੁਣਾਵ ਵੇਲੇ ਸਾਢੇ 79 ਦੀ ਹੋ ਜਾਣੀ ਆ ਤੇ ਟਿਕਟ ਨਹੀਂ ਮਿਲਣੀ ਤੇ ਨਾ ਅਸੀਂ ਮੰਗਣੀ ਆ, ਕਿਉਂਕਿ 75 ਤੋਂ ਉੱਪਰ ਮਿਲਦੀ। ਹੁਣ ਵੀ ਅਸੀਂ ਭ੍ਰਸ਼ਟ ਹੋ ਸਕਦੇ ਹਾਂ ਕਿ 2 ਸਾਲ ਰਹਿੰਦੇ, ਲਾਓ, ਲੁੱਟੋ, ਭਰੋ, ਖਾਓ, ਪੀਓ, ਆਨੰਦ ਲਓ। ਲੇਕਿਨ ਰੱਬ ਨੇ ਬੁੱਧੀ ਇੱਦਾਂ ਦਿੱਤੀ ਆ ਕਿ ਜੋ ਤੁਹਾਡੇ ਭਾਗਾਂ 'ਚ ਲਿਖਿਆ ਮਿਲਣਾ ਉਹੀ ਆ, ਨਾ ਵੱਧ ਤੇ ਨਾ ਘੱਟ। ਅਸੀਂ ਦਸਾਂ ਨੌਂ ਦੀ ਕਮਾਈ ਨੂੰ ਹੀ ਆਪਣਾ ਸਮਝਦੇ ਹਾਂ, ਬਾਹਰ ਦੀ ਕਮਾਈ ਨੂੰ ਕੁਛ ਨਹੀਂ ਸਮਝਦੇ। ਇਸ ਕਰਕੇ ਤੁਹਾਡੇ ਅੱਗੇ ਵੀ, ਸਾਰੇ ਅੱਗੇ ਬੇਨਤੀ ਇਹੀ ਹੈ ਕਿ ਆਓ ਦੇਸ਼ ਦੇ ਹਿੱਤ ਸੋਚ ਵਿੱਚ ਚੱਲੀਏ ਔਰ ਮਤਲਬ ਐਵੇਂ ਲੋਕਾਂ ਦੇ ਲਾਰਿਆਂ ਬਾਰਿਆਂ 'ਚ ਨਾ ਫਸੀਏ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੋ ਤੁਸੀਂ ਮੇਰੀ ਡਿਊਟੀ ਲਾਈ ਹੈ। ਇਹ ਮੈਂ 24 ਤਰੀਕ ਨੂੰ ਜੇ ਟਾਈਮ ਮਿਲ ਗਿਆ ਤੇ 24 ਤਰੀਕ ਨੂੰ ਵਿਧਾਨ ਸਭਾ 'ਚ ਬੋਲੂੰਗਾ, ਜੇ 25 ਨੂੰ ਮਿਲਿਆ ਤਾਂ 25 ਨੂੰ ਬੋਲੂੰਗਾ। 2 ਦਿਨ ਦਾ ਹੀ ਸੈਸ਼ਨ। ਤੁਹਾਡੀ ਬਹੁਤ ਬਹੁਤ ਮਿਹਰਬਾਨੀ।